ਦਸਵੀਂ ਨੂੰ ਬਣਾਈ ਹੋਈ ਖੀਰ ਇਕਾਦਸ਼ੀ ਨੂੰ ਕਿਉਂ ਨਹੀਂ ਖਾਧੀ ਜਾਂਦੀ? ਵਹਿਮ ਕੀਤਾ ਜਾਂਦਾ। ਕਹਿੰਦੇ ਵੀ ਜਿਹੜੀ ਦਸਵੀਂ ਤੇ ਇਕਾਦਸ਼ੀ ਦੋ ਸਕੀਆਂ ਭੈਣਾਂ ਹੁੰਦੀਆਂ ਨੇ। ਦਸਵੀਂ ਵੱਡੀ ਭੈਣ ਹੁੰਦੀ ਆ, ਮਤੇਰ ਹੁੰਦੀ ਆ, ਅਤੇ ਜਿਹੜੀ ਇਕਾਦਸ਼ੀ ਆ ਉਹ ਛੋਟੀ ਭੈਣ ਹੁੰਦੀ ਹੈਗੀ। ਦਸਵੀਂ ਨੂੰ ਗਰੀਬ ਘਰੇ ਵਿਆਹਿਆ ਜਾਂਦਾ, ਜਿਹੜੀ ਇਕਾਦਸ਼ੀ ਹੈਗੀ ਉਹ ਉਸੇ ਸ਼ਹਿਰ ਦੇ ਵਿੱਚ ਅਮੀਰ ਘਰੇ ਵਿਆਹੀ ਜਾਂਦੀ ਆ। ਇਹ ਕੀ ਕ ਹੁੰਦਾ ਜੀ, ਇਕਾਦਸ਼ੀ ਭੰਡਾਰਾ ਕਰਦੀ ਆ ਅਤੇ ਭੰਡਾਰੇ ਦੇ ਵਿੱਚ ਸਾਰੇ ਸ਼ਹਿਰ ਦੇ ਲੋਕਾਂ ਨੂੰ ਬੁਲਾਉਂਦੀ ਆ, ਪਰ ਦਸਵੀਂ ਨੂੰ ਉਹ ਸੱਦਾ ਨਹੀਂ ਦਿੰਦੀ। ਅਤੇ ਦਸਵੀਂ ਦੇ ਬੱਚਿਆਂ ਨੂੰ ਪਤਾ ਲੱਗ ਜਾਂਦਾ ਵੀ ਮਾਸੀ ਨੇ ਭੰਡਾਰਾ ਕੀਤਾ। ਉਹ ਕਹਿੰਦੇ ਵੀ ਮਾਂ ਜਾ ਮਾਸੀ ਤੋਂ ਸਮਾਨ ਲੈ ਕੇ ਆ ਖਾਣ ਵਾਸਤੇ। ਉਹ ਪਰਾਤ ਦੇ ਕੇ ਤੋਰ ਦਿੰਦੇ ਨੇ। ਜਦੋਂ ਇਕਾਦਸ਼ੀ ਕੋਲੇ ਦਸਵੀਂ ਪਹੁੰਚਦੀ ਆ ਤਾਂ ਇਕਾਦਸ਼ੀ ਨਾਰਾਜ਼ ਹੋ ਜਾਂਦੀ ਹੈ ਕਿ ਉਹ ਕਹਿੰਦੀ ਵੀ ਤੈਨੂੰ ਮੈਂ ਬੁਲਾਇਆ ਨਹੀਂ ਸੀ, ਤੂੰ ਕੀ ਕਰਨ ਆਈ ਆਂਗੀ? ਉਹ ਕਹਿੰਦੀ ਵੀ ਤੂੰ ਭਾਵੇਂ ਮੈਨੂੰ ਭੈਣੇ ਚੌਲ ਦੇ ਦੇ, ਮੈਂ ਚੌਲ ਹੀ ਖਾ ਲੈ ਜੂੰ ਬੱਚਿਆਂ ਨੂੰ। ਪਰ ਉਹ ਕੀ ਕਰਦੇ ਜੀ, ਕੱਚੀ ਕੰਧ ਤੋਂ ਇੱਕ ਮਿੱਟੀ ਦਾ ਵੱਡਾ ਲਿਓੜ ਲਾਹ ਕੇ ਉਹਦੀ ਪਰਾਤ ਦੇ ਵਿੱਚ ਧਰ ਦਿੰਦੀ ਆ। ਕਹਿੰਦੀ ਜਾ ਤੂੰ ਇਸੇ ਲਾਇਕ ਸੀ। ਅਤੇ ਉਵੇਂ ਜਿਵੇਂ ਪਰਾਤ ਢੱਕ ਕੇ ਦਸਵੀਂ ਘਰੇ ਲੈ ਆਉਂਦੀ ਆ ਅਤੇ ਬੱਚੇ ਕਹਿੰਦੇ ਵੀ ਚੌਲ ਦੇ। ਕਹਿੰਦੀ ਵੀ ਗਰਮ ਵੱਧ ਨੇ, ਠੰਡੇ ਹੋ ਜਾਣ ਤੋਂ। ਬੱਚਿਆਂ ਨੂੰ ਟਾਲਦੀ ਰਹਿੰਦੀ ਆ। ਰਾਤ ਲੰਘ ਜਾਂਦੀ ਆ, ਸਵੇਰ ਹੁੰਦੀ ਆ। ਸਵੇਰੇ ਦੇਖਦੀ ਆ ਵੀ ਪਹਿਲਾਂ ਮੈਂ ਉੱਠ ਕੇ ਜਿਹੜੀ ਪਰਾਤ ਵਾਲੀ ਮਿੱਟੀ ਆ ਉਹਨੂੰ ਸਿੱਟ ਦਿੰਦੀ ਹੈਗੀ, ਪਰ ਜਦੋਂ ਦੇਖਦੀ ਆ ਤਾਂ ਉਹ ਹੀਰੇ ਅਤੇ ਕੀਮਤੀ ਸਮਾਨ ਬਣਿਆ ਪਿਆ ਹੁੰਦਾ। ਉਹ ਖੁਸ਼ ਹੋ ਜਾਂਦੀ ਆ, ਬੱਚਿਆਂ ਨੂੰ ਦਿਖਾਉਂਦੀ ਆ ਵੀ ਤੁਹਾਡੀ ਮਾਸੀ ਨੇ ਇੰਨਾ ਕੀਮਤੀ ਸਮਾਨ ਦਿੱਤਾ। ਅਤੇ ਭੰਡਾਰਾ ਕਰਦੇ ਆ ਜੀ, ਅਤੇ ਦਸਵੀਂ ਇਕਾਦਸ਼ੀ ਨੂੰ ਸੱਦਾ ਪੱਤਰ ਦਿੰਦੀ ਆ ਵੀ ਤੈਂ ਤਾਂ ਮੈਨੂੰ ਬੁਲਾਇਆ ਨਹੀਂ ਸੀ, ਹੁਣ ਮੈਂ ਭੰਡਾਰਾ ਕਰਦੀ ਹਾਂ, ਤੂੰ ਆ। ਅਤੇ ਇਕਾਦਸ਼ੀ ਦੇ ਮਨ ਦੇ ਵਿੱਚ ਲਾਲਚ ਹੋ ਜਾਂਦਾ ਗਾ ਵੀ ਇਹ ਅਮੀਰ ਕਿਵੇਂ ਹੋਈ, ਵੀ ਮੈਂ ਵੀ ਉਵੇਂ ਹੋ ਜਾਂ। ਅਤੇ ਦਸਵੀਂ ਕਿਉਂਕਿ ਦਸ ਦੱਸ ਦਿੰਦੀ ਆ ਵੀ ਮੈਂ ਤੇਰੀ ਮਿੱਟੀ ਤੋਂ ਮੇਰੇ ਇੰਨੇ ਕੀਮਤੀ ਹੀਰੇ ਲਾਲ ਹੋ ਗਏ। ਅਤੇ ਉਹ ਮੈਂ ਜਿਵੇਂ ਹੁੰਦਾ ਜੀ, ਉਹ ਪਦਾਰਥ ਜਿਹੜੇ ਬਣੇ ਵੇ ਹੁੰਦੇ ਨੇਗੇ, ਦਸਵੀਂ ਜੋ ਕੁਝ ਬਣਿਆ ਹੁੰਦਾ ਉਹੀ ਉਹਨੂੰ ਪਰਾਤ 'ਚ ਪਾ ਕੇ ਦੇ ਦਿੰਦੀ ਆ। ਉਹ ਜਾ ਕੇ ਬੱਚਿਆਂ ਜਿੱਦ ਕਰਦੇ ਨੇ ਵੀ ਸਾਨੂੰ ਖਾਣ ਨੂੰ ਦੇ, ਖਾਣ ਵਾਲੀ ਚੀਜ਼ ਹੈਗੀ। ਉਹ ਖਾਣ ਵਾਲੀ ਚੀਜ਼ ਉਹਨਾਂ ਨੂੰ ਦਿੰਦੀ ਨਹੀਂ ਹੈਗੀ। ਕਹਿੰਦੀ ਸਵੇਰੇ ਦੇਖਾਂਗੇ, ਕੀਮਤੀ ਸਮਾਨ ਬਣੂਗਾ। ਪਰ ਸਵੇਰ ਨੂੰ ਕੀ ਹੁੰਦਾ, ਉਹਦੇ 'ਚ ਕੀੜੇ ਪੈ ਜਾਂਦੇ ਨੇ, ਹੋਰ ਜ਼ਹਿਰੀਲੇ ਜੀਅ ਪੈ ਪੈਦਾ ਹੋ ਜਾਂਦੇ ਨੇਗੇ। ਤਾਂ ਕਰਕੇ ਵੀ ਜਿਹੜੀ ਦਸਵੀਂ ਨੂੰ ਬਣਾਈ ਖੀਰ ਆ ਜੀ, ਉਹ ਰਾਤ ਨੂੰ ਰੱਖਦੇ ਨਹੀਂ ਹੈਗੇ ਸਵੇਰੇ ਕਾਸਤੀ ਤੱਕ, ਵੀ ਕਾਸਤੀ ਨੂੰ ਖਰਾਬ ਹੋ ਜਾਂਦੀ ਹੋਊਗੀ ਖੀਰ, ਤਾਂ ਕਰਕੇ। ਅਤੇ ਵੀਡੀਓ ਵਧੀਆ ਲੱਗੀ, ਚੈਨਲ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।